ਮਾਨਯੋਗ ਚੋਣ ਕਮਿਸ਼ਨ, ਮਾਨਯੋਗ ਡੀਜੀਪੀ ਪੰਜਾਬ ਦੀਆਂ ਹਦਾਇਤਾਂ ਤਹਿਤ ਸ੍ਰੀ ਭਾਗੀਰਥ ਸਿੰਘ ਜੀ ਮੀਨਾ ਆਈਪੀਐਸ, ਸੀਨੀਅਰ ਕਪਤਾਨ ਪੁਲਿਸ ਸ੍ਰੀ ਮੁਕਤਸਰ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਸ੍ਰੀ ਫਤਿਹ ਸਿੰਘ ਬਰਾੜ ਪੀਪੀਐਸ, ਉਪ ਕਪਤਾਨ ਪੁਲਿਸ ਲੰਬੀ ਦੀ ਨਿਗਰਾਨੀ ਹੇਠ ਸਬ ਡਿਵੀਜ਼ਨ ਲੰਬੀ, ਥਾਣਾ ਕਬਰਵਾਲਾ ਦੇ ਅਧੀਨ ਪੈਂਦੇ ਪਿੰਡ ਕੱਟਿਆਂਵਾਲੀ ਵਿਖੇ ਗੰਗਾ ਨਹਿਰ ਦੇ ਨਾਲ ਐਸਆਈ ਰਣਜੀਤ ਸਿੰਘ, ਮੁੱਖ ਅਫਸਰ ਥਾਣਾ ਕਬਰਵਾਲਾ, ਸਹਾਇਕ ਥਾਣੇਦਾਰ ਸ਼ਿਵਿੰਦਰ ਸਿੰਘ, ਇੰਚਾਰਜ ਚੌਕੀ ਭਾਈ ਕਾ ਖੇੜਾ, ਸਬ ਡਿਵੀਜ਼ਨ ਲੰਬੀ ਦੀ ਪੁਲਿਸ ਫੋਰਸ ਸਮੇਤ ਐਕਸਾਈਜ਼ ਵਿਭਾਗ ਦੇ ਏਈਟੀਸੀ ਵਿਕਰਮ ਦੇਵ ਠਾਕੁਰ, ਐਕਸਾਈਜ਼ ਇੰਸਪੈਕਟਰ ਸੁਖਵਿੰਦਰ ਸਿੰਘ ਵੱਲੋਂ ਸਰਚ ਆਪਰੇਸ਼ਨ ਚਲਾਇਆ ਗਿਆ। ਸਰਚ ਆਪਰੇਸ਼ਨ ਦੌਰਾਨ 22,000 ਲੀਟਰ ਲਾਹਣ ਬਰਾਮਦ ਹੋਈ, ਜੋ ਐਕਸਾਈਜ਼ ਵਿਭਾਗ ਵੱਲੋਂ ਮੌਕਾ ਪਰ ਨਸ਼ਟ ਕੀਤੀ ਗਈ। ਇਸ ਤੋਂ ਇਲਾਵਾ ਥਾਣਾ ਕਬਰਵਾਲਾ ਵਿਖੇ ਦੋ ਵੱਖ-ਵੱਖ ਮੁਕੱਦਮੇ ਦਰਜ ਕਰਕੇ ਦੋ ਵਿਅਕਤੀਆਂ ਨੂੰ 100 ਲੀਟਰ ਲਾਹਣ ਅਤੇ 9 ਬੋਤਲਾਂ ਨਜਾਇਜ਼ ਸ਼ਰਾਬ ਸਮੇਤ ਕਾਬੂ ਕੀਤਾ ਗਿਆ। ਜਾਣਕਾਰੀ ਅਨੁਸਾਰ ਥਾਣਾ ਕਬਰਵਾਲਾ ਪੁਲਿਸ ਵੱਲੋਂ ਮੁਖਬਰ ਦੀ ਇਤਲਾਹ ਤੇ ਗੁਰਪ੍ਰੀਤ ਸਿੰਘ ਪੁੱਤਰ ਪ੍ਰਕਾਸ਼ ਸਿੰਘ ਵਾਸੀ ਪਿੰਡ ਰੱਤਾ ਖੇੜਾ ਤੋਂ 100 ਲੀਟਰ ਲਾਹਣ ਬਰਾਮਦ ਕੀਤੀ, ਜਿਸ ਤੇ ਪੁਲਿਸ ਵੱਲੋਂ ਮੁਕੱਦਮਾ ਨੰਬਰ 27 ਮਿਤੀ 25/3/2024 ਅਧੀਨ ਧਾਰਾ 61, 101, 14 ਐਕਸਾਈਜ਼ ਐਕਟ ਥਾਣਾ ਕਬਰਵਾਲਾ ਵਿਖੇ ਦਰਜ ਕਰ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੂਜੇ ਮੁਕੱਦਮੇ ਵਿੱਚ ਦਵਿੰਦਰ ਸਿੰਘ ਉਰਫ ਕਾਲਾ ਪੁੱਤਰ ਗੁਰਮੀਤ ਸਿੰਘ ਵਾਸੀ ਪਿੰਡ ਰੱਤਾ ਖੇੜਾ ਨੂੰ 9 ਬੋਤਲਾਂ ਨਜਾਇਜ਼ ਸ਼ਰਾਬ ਸਮੇਤ ਕਾਬੂ ਕੀਤਾ ਗਿਆ ਹੈ, ਜਿਸ ਤੇ ਪੁਲਿਸ ਵੱਲੋਂ ਮੁਕੱਦਮਾ ਨੰਬਰ 28 ਮਿਤੀ 25/3/2024 ਅਧੀਨ ਧਾਰਾ 61, 1, 14 ਐਕਸਾਈਜ਼ ਐਕਟ ਤਹਿਤ ਕਬਰਵਾਲਾ ਵਿਖੇ ਦਰਜ ਕਰ ਅਗਲੇਰੀ ਕਾਰਵਾਈ ਸ਼ੁਰੂ ਕੀਤੀ ਹੈ। ਤੇ ਆਓ ਹੁਣ ਆਪਾਂ ਐਕਸਾਈਜ਼ ਵਿਭਾਗ ਦੇ ਅਫਸਰਾਂ ਨਾਲ ਗੱਲ ਕਰਦੇ ਹਾਂ ਤੇ ਆਪਾਂ ਡਿਪਟੀ ਡੀਐਸਪੀ ਲੰਬੀ ਸਰਦਾਰ ਫਤਿਹ ਸਿੰਘ ਬਰਾੜ ਨਾਲ ਵੀ ਗੱਲਬਾਤ ਕਰਾਂਗੇ ਜੀ।
ਸਰ, ਜਿਹੜਾ ਜੇ ਸਰਚ ਅਭਿਆਨ ਚਲਾਇਆ ਗਿਆ, ਕੀ ਮੰਤਵ ਹੈ ਤੇ ਕੀ ਕੀ ਮਤਲਬ ਕਿੱਥੋਂ ਕਿੱਥੋਂ ਡਿਵੀਜ਼ਨ ਦੇ ਮਤਲਬ ਆਏ ਪਹੁੰਚੇ ਨੇ?
ਇਹ ਜਿਹੜਾ ਅੱਜ ਦਾ ਸਰਚ ਅਭਿਆਨ ਹੈ, ਇਹ ਇਲੈਕਸ਼ਨ ਦੇ ਮੱਦੇਨਜ਼ਰ ਜਿਹੜੀ ਇਲਿਸਿਟ ਗੈਰ ਕਾਨੂੰਨੀ ਦਾਰੂ ਬਣਦੀ ਆ ਤੇ ਵਿਕਦੀ ਆ, ਉਹਨੂੰ ਰੋਕਣ ਦੇ ਲਈ ਬਣਾਇਆ ਗਿਆ। ਤਾਂ ਇੱਥੇ ਲਾਹਣ ਦੀ ਤੇ ਇਲਿਸਿਟ ਦਾਰੂ ਦੀ ਜਿਹੜੀ ਹੱਥਕੜ ਸ਼ਰਾਬ ਹੈ, ਉਹਦੀ ਸਰਚ ਲਈ ਚਲਾਇਆ ਗਿਆ। ਤੇ ਇਹ ਫਰੀਦਕੋਟ ਰੇਂਜ ਤੇ ਫਿਰੋਜ਼ਪੁਰ ਰੇਂਜ ਦੇ ਮਿਲ ਕੇ ਸਨੇ ਪੁਲਿਸ ਸ਼੍ਰੀ ਮੁਕਤਸਰ ਸਾਹਿਬ ਦੀ ਜੁਆਇੰਟ ਆਪਰੇਸ਼ਨ ਜਿਹੜਾ ਇਹ ਚਲਾਇਆ ਗਿਆ ਹੈਗਾ। ਇਹਦੇ ਵਿੱਚ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਆਬਕਾਰੀ ਅਫਸਰ, ਆਫੀਸ਼ੀਅਲਸ ਤੇ ਜ਼ਿਲ੍ਹਾ ਸ਼੍ਰੀ ਫਾਜ਼ਿਲਕਾ ਦੇ ਆਬਕਾਰੀ ਅਫੀਸ਼ੀਅਲਸ ਜਿਹੜੇ ਉਹ ਸ਼ਾਮਿਲ ਹੈ। ਤੇ ਹੁਣ ਤੱਕ ਸਾਨੂੰ 12 ਤਰਪਾਲਾਂ ਮਿਲ ਚੁੱਕੀਆਂ, ਜਿਨ੍ਹਾਂ 'ਚ ਲਗਭਗ 15,000 ਕਿਲੋ ਲਾਹਣ ਜਿਹੜੀ ਆ ਉਹ ਬਰਾਮਦ ਹੋ ਚੁੱਕੀ, ਜਿਹਨੂੰ ਡਿਸਟਰੋਏ ਕੀਤਾ ਜਾ ਸਕਦਾ ਤੇ ਅਜੇ ਆਪਰੇਸ਼ਨ ਚੱਲ ਰਿਹਾ ਹੈਗਾ।
ਇਹਦੇ ਨਾਲ ਕੀ ਕੀ ਕਰਦੇ ਕਿ ਲਾਹਣ ਤੋਂ ਬਾਅਦ ਫਿਰ ਕਿਵੇਂ ਹੁੰਦਾ?
ਇਹ ਲਾਹਣ ਦੀ ਕਸ਼ੀਦਗੀ ਕਰਦੇ ਆ, ਜਿਹਨੂੰ ਡਿਸਟੀਲੇਸ਼ਨ ਕਹਿੰਦੇ ਆ, ਤੇ ਉਸ ਨਾਲ ਫਿਰ ਸਪਿਰਿਟ ਜਿਹੜੀ ਆ, ਇਥਾਈਲ ਅਲਕੋਹਲ ਜਾਂ ਸ਼ਰਾਬ ਜਿਹੜੀ ਆ, ਉਹ ਬਣਦੀ ਹੈਗੀ ਹੈ। ਪਰ ਇਸ ਦੀ ਕੋਈ ਕੁਆਲਿਟੀ ਦੀ ਕੋਈ ਗਰੰਟੀ ਨਹੀਂ ਹੁੰਦੀ ਹੈਗੀ, ਇਹਦੀ ਡਿਗਰੀ ਦੀ ਕੋਈ ਗਰੰਟੀ ਨਹੀਂ ਹੈਗੀ। ਇਸ 'ਚ ਕੀ ਪਾਇਆ ਹੈਗਾ, ਕਈ ਵਾਰ ਚੂਨਾ ਪਾਇਆ ਹੁੰਦਾ, ਗਲਤ ਚੀਜ਼ਾਂ ਪਾਈਆਂ ਹੁੰਦੀਆਂ ਤੇ ਹੈਲਥ ਦੇ ਲਈ, ਸਿਹਤ ਦੇ ਲਈ ਬਹੁਤ ਹਾਨੀਕਾਰਕ ਹੁੰਦੀ ਹੈ।
ਇਹ ਪਿਛਲੇ ਦਿਨੋਂ ਪੰਜਾਬ 'ਚ ਜਿਵੇਂ ਜ਼ਹਿਰੀਲੀ ਸ਼ਰਾਬ ਨਾਲ ਹੀ ਮੌਤਾਂ ਹੋ ਰਹੀਆਂ, ਮਹਿਕਮੇ ਵੱਲੋਂ ਕੀ ਮਤਲਬ ਇਹਦੇ ਉਪਰਾਲੇ ਕੀਤੇ ਜਾ ਰਹੇ ਨੇ?
ਮਹਿਕਮੇ ਵੱਲੋਂ ਉੱਚ ਅਧਿਕਾਰੀਆਂ, ਸਾਡੇ Excise and Taxation Commissioner Shri Varun Rujam ਦੀ ਅਗਵਾਈ ਵਿੱਚ ਸਾਰੇ ਪੰਜਾਬ ਦੇ ਵਿੱਚ ਰੇਡਾਂ ਹੋ ਰਹੀਆਂ। ਲੱਖਾਂ ਲੀਟਰ ਜਿਹੜੀ ਸ਼ਰਾਬ ਹੈ ਉਹ ਪਿਛਲੇ ਹਫਤੇ ਦੇ ਵਿੱਚ ਡਿਸਟਰੋਏ ਕੀਤੀ ਗਈ ਹੈਗੀ ਹੈ ਤੇ ਕਈ ਜਗ੍ਹਾ ਤੇ ਰੇਡ ਕਰਕੇ ਜਿਹੜੇ ਬੂਟ ਲੈਗਰ ਹੈਗੇ ਆ, ਉਹਨਾਂ ਨੂੰ ਵੀ ਕਾਬੂ ਵਿੱਚ ਕੀਤਾ ਗਿਆ, ਫੜਿਆ ਗਿਆ।
ਹੈ, ਬਟ ਸਾਡੇ ਮਹਿਕਮੇ ਸਾਡਾ ਕੰਮ ਜਾਰੀ ਰਹਿੰਦਾ ਹੈ। ਸਬ ਡਿਵੀਜ਼ਨ ਲੰਬੀ ਦੇ ਕਬਰ ਵਾਲਾ ਥਾਣੇ ਦੇ ਰਕਬੇ ਵਿੱਚ ਇੱਕ ਕੱਟਿਆਂ ਵਾਲੀ ਪਿੰਡ ਦੇ ਰਕਬਾ ਪੈਂਦਾ, ਜਿਹੜੀ ਕਿ ਇਹ ਅਬੋਹਰ ਗੰਗ ਕਨਾਲ ਹੈਗੀ ਹੈ, ਉਹਦੇ ਆਸ-ਪਾਸ ਦੇ ਅਸੀਂ ਏਰੀਆ ਵਿੱਚ ਐਕਸਾਈਜ਼ ਅਫੀਸ਼ੀਅਲਸ ਦੇ ਨਾਲ ਅੱਜ ਜੁਆਇੰਟ ਸਰਚ ਆਪਰੇਸ਼ਨ ਕਰਾਇਆ ਜਾ ਰਿਹਾ। ਕਰੀਬਨ ਹਜੇ ਤੱਕ ਸਾਨੂੰ 1500 ਲੀਟਰ ਲਾਹਣ ਮਿਲ ਚੁੱਕੀ ਹੈ ਅਤੇ ਹੋਰ ਸਾਨੂੰ ਮਿਲਣ ਦੀ ਸ਼ੰਕਾ ਹੈਗੀ ਹੈ। ਇਹ ਸਰਚ ਆਪਰੇਸ਼ਨ ਸ਼ਾਮ ਤੱਕ ਜਾਰੀ ਰਹੇਗਾ ਅਤੇ ਜਿਹੜੇ ਵੀ ਇਹ ਮਾੜੇ ਅਨਸਰ ਨੇ, ਜਿਹੜੇ ਇਹ ਇਸ ਕਾਰੋਬਾਰ ਵਿੱਚ ਜੁੜੇ ਹੋਏ ਹੈ, ਅਸੀਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਅਤੇ ਮੁਕੱਦਮੇ ਦਰਜ ਕੀਤੇ ਜਾਣਗੇ।
ਕੀ ਇਹਨਾਂ ਦੇ ਜਿਹੜੇ ਹੈਗੇ, ਜਿਹੜੇ ਬੰਦੇ ਇਹਨਾਂ ਨੂੰ ਕੰਮ ਕਰ ਰਹੇ ਆ, ਉਹ ਵੀ ਬੰਦੇ ਕੋਈ ਅਰੈਸਟ ਕਰ ਰਹੇ ਆ ਜਾਂ ਕੋਈ ਪੁਲਿਸ ਕਰ ਰਹੀ ਹੈ ਉਹਨਾਂ ਬਾਰੇ ਕੋਈ?
ਨਹੀਂ ਜੀ, ਹਜੇ ਤਾਂ ਸਾਡਾ ਹਜੇ ਜਿਹੜਾ ਜੁਆਇੰਟ ਆਪਰੇਸ਼ਨ ਚੱਲ ਰਿਹਾ, ਉਹ ਸਰਚ ਦਾ ਚੱਲ ਰਿਹਾ।
ਹੂੰ
ਸਰਚ ਤੋਂ ਬਾਅਦ ਅਸੀਂ ਉਹ ਤੋਂ ਬਾਅਦ ਆਇਡੈਂਟੀਫਾਈ ਕਰਾਂਗੇ ਕਿਹੜੇ ਬੰਦੇ ਇਸ ਦਾ ਕਾਰੋਬਾਰ ਕਰ ਰਹੇ। ਜਿਹੜੇ ਪੁਰਾਣੇ ਜਿਨ੍ਹਾਂ 'ਤੇ ਮੁਕੱਦਮੇ ਦਰਜ ਨੇ, ਉਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਿੱਤਾ ਜਾਵੇਗਾ ਅਤੇ ਜੇ ਕਿਸੇ ਕੋਲੋਂ ਬਰਾਮਦਗੀ ਹੁੰਦੀ ਹੈ ਤਾਂ ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਉਹਨਾਂ ਦੇ ਖਿਲਾਫ।
ਹੂੰ ਪਹਿਲਾਂ ਵੀ ਕੋਈ ਪੁਲਿਸ ਵੱਲੋਂ ਇਹ ਅਭਿਆਨ ਚਲਵਾਏ ਜਾਂਦੇ ਆ?
ਹਾਂਜੀ, ਇਹ ਕੰਟੀਨਿਊਸਲੀ ਚੱਲ ਰਿਹਾ ਜੀ। ਜਿੱਦਣ ਤੋਂ ਮਾਡਲ ਕੋਡ ਆਫ ਕੰਡਕਟ ਲੱਗਿਆ ਹੋਇਆ, ਲੰਬੀ ਡਿਵੀਜ਼ਨ ਦੀ ਪੁਲਿਸ ਵੱਲੋਂ ਰੂਟੀਨ ਕਾਸੋ ਆਪਰੇਸ਼ਨ ਤੇ ਸਰਚ ਅਭਿਆਨ ਜਾਰੀ ਨੇ ਅਤੇ ਅਸੀਂ ਹੋਰ ਵੀ ਪਿੰਡਾਂ 'ਚ ਇਹਨੂੰ ਕਰੀ ਜਾ ਰਹੇ ਹਾਂ ਅਤੇ ਹੋਰ ਵੀ ਰਿਕਵਰੀਆਂ ਹੋ ਰਹੀਆਂ ਅਤੇ ਮੁਕੱਦਮੇ ਦਰਜ ਕੀਤੇ ਜਾ ਰਹੇ ਹਨ।
ਕੀ ਕਾਰਵਾਈ ਕੀ ਕੀਤੀ ਜਾਂਦੀ ਹੈ ਪੁਲਿਸ ਵੱਲੋਂ ਜੇ ਜਾਂ ਇਹ ਫੜਿਆ ਜਾਂਦਾ ਹੈ, ਕੀ ਐਕਟ ਲੱਗਦਾ ਇਹਨੂੰ?
ਹਾਂਜੀ, ਪੁਲਿਸ ਵੱਲੋਂ ਜਦ ਵੀ ਰਿਕਵਰੀ ਹੁੰਦੀ ਹੈ, ਜੇ ਤਾਂ ਦੋਸ਼ੀ ਦੇ ਸਮੇਤ ਮਿਲੇ ਤਾਂ ਉਹਨਾਂ ਖਿਲਾਫ ਮੁਕੱਦਮਾ ਦਰਜ ਕਰਕੇ ਅਤੇ ਐਕਸਾਈਜ਼ ਇੰਸਪੈਕਟਰ ਨੂੰ ਬੁਲਾ ਕੇ ਅਤੇ ਉਹਨਾਂ ਦੀ ਰਿਪੋਰਟ ਦੇ ਬੇਸਿਸ 'ਤੇ ਉਹ ਲਾਹਣ ਨੂੰ ਡਿਸਟਰੋਏ ਕੀਤਾ ਜਾਂਦਾ, ਅਤੇ ਜੇ ਦੂਜੀ ਬੋਤਲਾਂ ਵਾਲੀ ਸ਼ਰਾਬ ਹੋਵੇ ਤਾਂ ਉਹ as per the act, as per the section ਉਹਨਾਂ ਦੇ ਖਿਲਾਫ ਧਾਰਾ ਲਾਈ ਜਾਂਦੀ ਹੈ।
ਕਿਰਪਾਨ ਲੈ ਆ, ਉਹ ਕਿਰਪਾਨ ਲੈ ਆ।